ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਰਾਜਸਥਾਨ ਨੂੰ ਹੁਣ ਪਾਣੀ ਜਿਹੜਾ ਉਹ ਛੱਡਿਆ। ਅਸਲ ਦੇ ਵਿੱਚ ਚਾਹੀਦਾ ਪਤਾ ਕੀ ਆ? ਲਾਲਜੀਤ ਭੁੱਲਰ ਜੀ ਤਕਰੀਬਨ ਸਭਰਾ ਬੰਨ੍ਹ ਦੇ ਉੱਤੇ ਰੋਜ਼ ਗੇੜਾ ਮਾਰਦੇ ਆ। ਜੇ ਰੋਜ਼ ਗੇੜਾ ਮਾਰਦੇ ਜੇ ਤੁਸੀਂ, ਤੇ ਆਹ ਜਿਹੜੀ ਜ਼ਿੰਮੇਵਾਰੀ ਕਿਹਦੀ ਬਣਦੀ ਆ ਵੀ ਹੁਣ ਟਾਈਮ ਵੇਖ ਲਓ ਕੀ ਹੋਇਆ ਵਾ। ਇਸ ਟਾਈਮ ਤੇ 8:30 ਦਾ ਟਾਈਮ ਹੋਣ ਵਾਲਾ ਵਾ। ਹੁਣ ਮੁੱਠਿਆਂ ਵਾਲਿਆਂ ਵੱਲੋਂ ਆ ਕੇ ਜਦੋਂ ਵੇਖੀ ਉੱਥੇ ਲੋਕਾਂ ਦੀ ਹਾਲਤ ਮਾੜੀ, ਤੇ ਉਧਰੋਂ ਆ ਕੇ ਤੇ ਹੁਣ ਮਤਲਬ ਗੱਲ ਕੀਤੀ ਆ। ਔਰ ਆ ਹੁਣ ਜਿਹੜੇ ਆ ਉਹ ਫੱਟੇ ਚੁੱਕਣੇ ਜਿਹੜੇ ਉਹ ਸ਼ੁਰੂ ਕੀਤੇ ਆ। ਰਾਜਸਥਾਨ ਦੀਆਂ ਨਹਿਰਾਂ ਬਿਲਕੁਲ ਖਾਲੀ ਪਈਆਂ ਸੀ। ਹਾਂ, ਸ਼ੇਅਰ ਕਰੀ ਜਾਓ ਵੀਰ, ਸ਼ੇਅਰ ਦਬਾ ਕੇ ਕਰੀ ਜਾਓ।